ਕਿ ਤੁਸੀਂ ਘਰੇ ਆ ਕੇ ਲੱਗ ਜਾ, ਘਰੇ ਆ ਕੇ ਜਵਾਬ ਲੈ ਲਿਆ ਕਰੋ ਮੈਥੋਂ ਜੇ ਕੋਈ ਲੈਣਾ ਹੀ ਆ। ਭੌਂਕੀ ਜਾਂਦਾ ਸਮਾਜ ਸੇਵੀ, ਬੈਂਕ ਫੜ ਲਾ ਸਮਾਜ ਸੇਵੀਆਂ ਦਾ।
ਪੰਜਾਹ ਪੰਜਾਹ ਰੱਖੇ ਤੁਸੀਂ ਮੁੰਡੇ ਨਾਲ ਘੁੰਮਣ ਨੂੰ, ਬਣ ਗਏ ਸਮਾਜ ਸੇਵੀ।
ਜੀ ਜ਼ੂਮ ਕਰ ਲਾ।
ਮੈਂ ਟਰੈਵਲ ਏਜੰਟਾਂ ਤੋਂ ਪੈਸੇ ਕਢਾਣਾ ਤੇ ਕਿਸੇ ਦੇ ਘਰੇ ਧਰਨਾ ਲਾ ਕੇ ਪੰਜਾਹ ਮੁੰਡੇ ਲੈ ਕੇ ਆਣੇ ਆ। ਉਹ ਸੋਚੋ ਯਾਰ ਬੇਵਕੂਫ ਪੰਜਾਬੀਓ, ਜਿਹੜੇ ਪੰਜਾਹ ਪੰਜਾਹ ਮੁੰਡੇ ਉਹਨਾਂ ਨਾਲ ਘੁੰਮਦੇ ਆ, ਪੰਜਾਹ ਪੰਜਾਹ ਕਾਰਾਂ ਲੈ ਕੇ ਘੁੰਮਦੇ ਆ, ਤਾਂ ਪੈਟਰੋਲ ਦਾ ਖਰਚਾ ਕਿੱਥੋਂ ਆਉਂਦਾ?
ਠੀਕ ਆ, ਬੋਲਣ ਦਾ ਹਰ ਇੱਕ ਦਾ ਅਧਿਕਾਰ ਆ, ਬੋਲਣਾ ਚਾਹੀਦਾ ਤੇ ਪਰ ਗੱਲ ਇਹ ਆ ਵੀ ਸਾਡੇ ਨਾਲ ਪੰਜਾਹ ਮੁੰਡੇ ਨਹੀਂ ਹੁੰਦੇ, ਤੂੰ ਬਹੁਤ ਭੁਲੇਖੇ ਦੇ ਵਿੱਚ ਆ। ਸਾਡੇ ਨਾਲ ਤਾਂ ਹਜ਼ਾਰਾਂ ਦੇ ਵਿੱਚ ਮੁੰਡੇ ਹੁੰਦੇ ਨੇਗੇ। ਪੰਜਾਹ ਮੁੰਡੇ ਮੁੰਡੇ ਤੇ ਸਾਡੇ ਨਾਲ ਹਜ਼ਾਰਾਂ ਦੇ ਵਿੱਚ ਨੌਜਵਾਨ ਹੁੰਦੇ ਨੇ ਜਦੋਂ ਅਸੀਂ ਤੁਰਦੇ ਹੁੰਦੇ ਆ। ਗੱਡੀਆਂ ਸਾਡੇ ਨਾਲ ਬਹੁਤ ਹੋ ਜਾਂਦੀਆਂ ਨੇ, ਜਿੰਨੇ ਮਰਜ਼ੀ ਅਸੀਂ ਇਕੱਠੀਆਂ ਕਰ ਲਈਏ। ਉਹ ਕੋਟਦੰਨੇ ਦੇ ਵਿੱਚ ਵੀ ਤੁਸੀਂ ਦੇਖ ਲਈ ਮੇਰਾ ਰਿਕਾਰਡ ਕੱਢ ਕੇ ਕਿ ਦੋ ਢਾਈ ਲੱਖ ਬੰਦਾ ਮੇਰੇ ਖਾਤਰ ਪਹੁੰਚ ਗਿਆ ਸੀਗਾ। ਇਹ ਬੋਲਣ ਦਾ ਅਧਿਕਾਰ ਆ, ਪਰ ਗੱਲ ਇਹ ਆ ਵੀ ਜਿਹੜੀ ਇਹ ਗੱਲ ਬੋਲ ਰਿਹਾ, ਇੱਥੇ ਮੇਰੇ ਕੋਲੇ ਘਰੇ ਆ ਕੇ ਗੱਲ ਬੋਲ ਲਏ ਬੰਦਾ। ਮੈਂ ਹਰ ਇੱਕ ਬੁੱਧਵਾਰ ਨੂੰ ਘਰੇ ਹੀ ਹੁੰਨਾ, ਮੇਰੇ ਸਾਹਮਣੇ ਆ ਕੇ ਗੱਲ ਬੋਲ ਲੇ। ਮੈਂ ਗੱਲ ਕਹਿਣਾ ਚਾਹੁੰਦਾ, ਜਿਹੜੇ ਮੈਂ ਰਾਜਨੀਤਿਕ ਲੀਡਰਾਂ ਦੇ ਖਿਲਾਫ ਬੋਲਦਾ, ਮੈਂ ਕਹਿਣਾ ਮੇਰਾ ਸਾਹਮਣੇ ਬੈਠ ਕੇ ਜਵਾਬ ਦੇਣ, ਪਰ ਇਹਨੂੰ ਵੀ ਚੈਲੰਜ ਆ ਵੀ ਘਰੇ ਆ ਕੇ ਗੱਲ ਬੋਲੋ ਯਾਰ। ਅਸੀਂ ਇੱਕ ਦੂਸਰੀ ਗੱਲ, ਕੋਈ ਵੀ ਏਜੰਟ, ਕੋਈ ਵੀ ਬੰਦਾ, ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਕਹਿਣਾ ਹੁੰਨਾ ਕਿ ਯਾਰ ਤੁਸੀਂ ਸਾਬਤ ਤਾਂ ਕਰੋ, ਅਸੀਂ ਨਾ ਹਰੇਕ ਦਾ ਐਂ ਝੁੱਗਾ ਪਾੜਾਂਗੇ। ਚੋਰ ਨੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਠੱਗਿਆ, ਜਿਨ੍ਹਾਂ ਨੇ ਨੌਜਵਾਨਾਂ ਨਾਲ ਨੌਜਵਾਨਾਂ ਦੇ ਠੀਕ ਆ ਘਰਾਂ ਦੇ ਵਿੱਚ ਬੈਨ ਪਵਾ ਤੇ ਮਾਂ ਪਿਓ ਮਰ ਗਏ, ਅਸੀਂ ਤਾਂ ਉਹਨਾਂ ਨਾਲ ਐਵੇਂ ਹੀ ਕਰਾਂਗੇ। ਤੂੰ ਭਰਾਵਾ ਕਿਹੜੀ ਪਾਰਟੀ ਦਾ, ਕਿਹੜੀ ਧਿਰ ਦਾ, ਕੀ ਆ ਤੂੰ? ਕਮੈਂਟਾਂ ਦੇ ਵਿੱਚ ਮੈਂ ਜਦੋਂ ਅਕਸਰ ਹੀ ਪੜ੍ਹਦਾ ਨਾ, ਕਮੈਂਟਾਂ ਦੇ ਵਿੱਚ ਪਤਾ ਕੀ ਹੁੰਦਾ, ਕੁਛ ਕੁ ਥੱਲੇ ਹੁਣ ਜਿਵੇਂ ਆਹ ਤਿੰਨ ਕੁ ਸੌ ਕਮੈਂਟ ਕਰਿਆ ਪਿਆ, ਇਹਦੇ ਵਿੱਚ ਨਾ ਇਹਦੇ ਵਿੱਚ ਦੋ ਢਾਈ ਸੌ ਕਮੈਂਟ ਆਪਣੇ ਪੱਖ ਦਾ, ਚਾਲੀ ਪੰਜਾਹ ਕਮੈਂਟਾਂ ਦੇ ਵਿੱਚ ਹੁੰਦੇ ਨੇਗੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਘਰੇ ਆ ਕੇ ਲੱਗ ਜਾ, ਘਰੇ ਆ ਕੇ ਜਵਾਬ ਲੈ ਲਿਆ ਕਰੋ ਮੈਥੋਂ ਜੇ ਕੋਈ ਲੈਣਾ ਹੀ ਆ। ਇਸ ਕਰਕੇ ਸਾਡੀ ਜਿਹੜੀ ਲੜਾਈ ਆ, ਹੱਕ ਸੱਚ ਦੀ ਲੜਾਈ ਆ। ਗੱਡੀਆਂ ਦੇ ਵਿੱਚ ਤੇਲ ਕਿੱਥੋਂ ਪੈਂਦਾ, ਕੀ ਪੈਂਦਾ, ਉਹਦਾ ਵੀ ਮੈਂ ਸਾਰਾ ਕੁਝ ਹਿਸਾਬ ਕਿਤਾਬ ਦੇ ਦੂੰਗਾ, ਜਦੋਂ ਮਰਜ਼ੀ ਮੇਰੇ ਕੋਲੇ ਘਰੇ ਆ ਜਾਇਆ ਕਰੋ। ਤੁਹਾਡੀ ਤੇ ਮਿਰਚਾਂ ਐਵੇਂ ਲੱਗ ਜਾਂਦੇ ਨੇ ਬੈਠੇ ਬੈਠੇ ਨੇ ਵਾਧੂ, ਉਹ ਚੀਜ਼ ਦਾ ਮੈਨੂੰ ਬਹੁਤ ਦੁੱਖ ਹੁੰਦਾ। ਕਰਨਾ ਤੁਸੀਂ ਕੱਖ ਹੈ ਨਹੀਂ, ਤੁਸੀਂ ਕੀ ਕੀਤਾ, ਤੁਸੀਂ ਇਹ ਚੀਜ਼ ਦੱਸੋ। ਮੈਂ ਤਾਂ ਅਕਸਰ ਹੀ ਮੈਂ ਲੋਕ ਪੁੱਛਦੇ ਨਾ, ਸਾਡੀ ਤਾਂ ਜਿਹੜੀ ਲੜਾਈ ਆ, ਅਸੀਂ ਤਾਂ ਲੜਾਈ ਲੜ ਰਹੇ ਹਾਂ, ਅਸੀਂ ਤਾਂ ਕਰਕੇ ਦਿਖਾਇਆ ਕੁਛ। ਕਹਿੰਦੇ ਕਹਾਉਂਦੇ ਏਜੰਟਾਂ ਨੂੰ ਲ- ਮੋਹਾਲੀ ਦੇ ਵਿੱਚ ਰੁਦਰਾਕਸ਼ ਗਰੁੱਪ ਕਹਿੰਦਾ ਕਹਾਉਂਦਾ ਉਹਨਾਂ ਨੂੰ ਜੇਲ੍ਹ ਦੇ ਵਿੱਚ, ਬਠਿੰਡੇ ਦੇ ਵਿੱਚ, ਜਲੰਧਰ ਦੇ ਵਿੱਚ ਅਨੇਕਾਂ ਏਜੰਟਾਂ ਨੂੰ ਅੰਦਰ ਸਿੱਟਤਾ। ਜਿਹੜੀ ਅਸੀਂ ਲੜਾਈ ਲੜੀ ਹੈ ਨਾ, ਅੱਜ ਉਸ ਲੜਾਈ ਨੂੰ ਚੰਗੇ ਲੋਕ ਇਹ ਚੀਜ਼ ਮੰਨਦੇ ਵੀ ਨੇ ਵੀ ਭਾਨੇ ਦੀ ਲੜਾਈ ਲੜਨ ਨਾਲ ਪੰਜਾਬ ਦੇ ਵਿੱਚ ਸੁਧਾਰ ਆਇਆ। ਇੱਕ ਅਲੱਖ ਏਜੰਟ ਪੰਜਾਬ ਦੇ ਵਿੱਚ ਬੈਠਾ ਸੀ, ਅੱਜ ਥਰ ਥਰ ਕੰਬਦੇ ਨੇਗੇ। ਤਾਂ ਹੀ ਸਾਡੇ ਵੱਡੇ ਭਰਾ ਦਿਲਜੀਤ ਦੋਸਾਂਝ ਵਰਗੇ ਸਾਡੇ ਵੱਡੇ ਵੱਡੇ ਸਟੇਜਾਂ ਤੋਂ ਨਾਮ ਬੋਲਦੇ ਨੇ। ਜੇ ਕੋਈ ਗੱਲ ਆ ਤਾਂ ਹੀ ਜਿਹੜਾ ਅਕਸਰ ਇਹ ਚੀਜ਼ ਹੁੰਦੀ ਆ, ਜੇ ਕੋਈ ਲੜਾਈ ਲੜੀ ਆ, ਉਸ ਪਰਮਾਤਮਾ ਨੂੰ ਅਸੀਂ ਲੇਖਾ ਦੇਣਾ, ਠੀਕ ਹੈ। ਤੁਹਾਡੇ ਵਰਗਿਆਂ ਨੇ ਲੱਤਾਂ ਖਿੱਚਣੀਆਂ ਨੇ, ਤੁਹਾਡੇ ਵਰਗਿਆਂ ਦੇ ਲੱਤਾਂ ਖਿੱਚਣ ਨਾਲ ਅਸੀਂ ਸਮਾਜ ਦਾ ਕੰਮ ਕਰਨ ਨੂੰ ਨਹੀਂ ਰੁਕਾਂਗੇ। ਤੁਸੀਂ ਵੀ ਸਾਡੇ ਬਰਾਬਰ ਕੰਮ ਕਰੋ ਯਾਰ, ਸਮਾਜ ਦਾ ਲੋਕਾਂ ਦਾ ਕੰਮ ਕਰੋ। ਆਓ ਖੜੀ ਆ ਬਾਹਰ 'ਚ ਗੱਡੀ, ਆ ਇੱਕ ਆਹ ਬਾਈ ਆਇਆ ਸਮਾਨ ਦੀ ਭਰੀ ਭਰੀ, ਇੱਕ ਮੈਂ ਉਹ ਵੀ ਚੀਜ਼ ਦਿਖਾ ਦਾਂ, ਆ ਜਾ ਮਾੜੀ ਦੀ ਗੱਡੀ ਭਰੀ ਆਹ ਖੜੀ ਆ, ਉਹਦੇ ਘਰੇ ਭੇਜ ਰਹੇ ਹਾਂ। ਧੂਰਕੋਟ ਦੇ ਵਿੱਚ ਜਾ ਕੇ ਪਤਾ ਕਰ ਲਿਓ ਵੀ ਅਸੀਂ ਚਲੋ ਨੌ ਨਹੀਂ ਕਿਸੇ ਧੀ ਪਰਿਵਾਰ ਦਾ ਲੈਂਦੇ ਹੁੰਦੇ, ਉਹਦੇ ਪਰਿਵਾਰ ਦੇ ਘਰੇ ਨੌ ਚੀਜ਼ਾਂ ਨੇ। ਤੁਸੀਂ ਵੀ ਸਾਡੇ ਬਰਾਬਰ ਕੰਮ ਕਰੋ, ਕਰੋ। ਅਸੀਂ ਕਦੋਂ ਕਹਿੰਦੇ ਕੰਮ ਕਰੋ, ਐਵੇਂ ਮਜ਼ਦੂਰਾਂ ਦੇ ਸਾਡੇ ਭਰਾਵਾਂ ਦੀ ਬਾਂਹ ਫੜੋ, ਕਿਸਾਨਾਂ ਦੀ ਬਾਂਹ ਫੜੋ, ਕਰੋ। ਭੈਣ ਚੋਦ ਲਾ ਕੇ ਕੁਰਸੀ ਭੌਂਕੀ ਜਾਂਦਾ ਸਮਾਜ ਸੇਵੀ, ਬੈਨ ਫੜ ਲਾ ਸਮਾਜ ਸੇਵੀਆਂ ਦਾ। ਧੰਨਵਾਦ।